ਕਹਿੰਦੇ ਨੇ ਦੁਨੀਆ ਦੇ ਵਿੱਚ ਦਿਲੋਂ ਕਦਰ ਕਰਨ ਵਾਲੇ, ਦਿਲੋਂ ਮੁਹੱਬਤ ਕਰਨ ਵਾਲੇ ਲੋਕ ਬੜੀ ਮੁਸ਼ਕਲ ਦੇ ਨਾਲ ਮਿਲਦੇ ਨੇ, ਤੇ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲਦੇ ਨੇ, ਜਿਨ੍ਹਾਂ ਨੂੰ ਇਹੋ ਜਿਹੇ ਰਿਸ਼ਤੇ ਮਿਲਦੇ ਨੇ, ਉਹਨਾਂ ਨੂੰ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਕਦੀ ਵੀ ਪੈਸੇ ਦੇ ਲੈਣ ਦੇਣ ਕਰਕੇ ਆਪਣੇ ਅਜੀਜ਼ ਜਾਂ ਪਿਆਰੇ ਰਿਸ਼ਤਿਆਂ ਦੇ ਵਿੱਚ ਫਿੱਕ ਨਾ ਪਾਓ, ਕਿਉਂਕਿ ਪੈਸਾ ਤਾਂ ਕਦੀ ਵੀ ਕਮਾਇਆ ਜਾ ਸਕਦਾ ਹੈ, ਪਰ ਇਹ ਰਿਸ਼ਤੇ ਦੁਬਾਰਾ ਨਹੀਂ ਕਮਾਏ ਜਾ ਸਕਦੇ। ਇਸੇ ਤਰ੍ਹਾਂ ਦੀ ਖੂਬਸੂਰਤ ਰਚਨਾ ਰਾਜ ਬੁਰਜ ਜੀ ਦੀ ਲਿਖੀ ਹੋਈ ਹੈ, ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਕਿਸੇ ਦਾ ਜਿੰਨਾ ਮਰਜ਼ੀ ਕਰ ਲਾ, ਚਾਹੇ ਜਾਨ ਤਲੀ ਤੇ ਧਰ ਲਾ। ਕਿਸੇ ਦਾ ਜਿੰਨਾ ਮਰਜ਼ੀ ਕਰ ਲਾ, ਚਾਹੇ ਜਾਨ ਤਲੀ ਤੇ ਧਰ ਲਾ, ਸਾਰੀਆਂ ਪੂਰੀਆਂ ਕਰਦੇ ਸੱਧਰਾਂ, ਬੇਕਦਰੇ ਨਾ ਜਾਣਨ ਕਦਰਾਂ, ਬੇਕਦਰੇ ਨਾ ਜਾਣਨ ਕਦਰਾਂ। ਜਿੰਨਾ ਮਰਜ਼ੀ ਪਿਆਰ ਜਤਾ ਲਾ, ਜਿੰਨਾ ਮਰਜ਼ੀ ਪਿਆਰ ਜਤਾ ਲਾ, ਚਾਹੇ ਤਲੀਆਂ ਚੋਗ ਚੁਗਾ ਲਾ। ਜਿੰਨਾ ਮਰਜ਼ੀ ਪਿਆਰ ਜਤਾ ਲਾ, ਚਾਹੇ ਤਲੀਆਂ ਚੋਗ ਚੁਗਾ ਲਾ, ਫੇਰ ਜਾਂਦੇ ਆ ਫਿਰ ਵੀ ਨਜ਼ਰਾਂ, ਬੇਕਦਰੇ ਨਾ ਜਾਣਨ ਕਦਰਾਂ, ਬੇਕਦਰੇ ਨਾ ਜਾਣਨ ਕਦਰਾਂ। ਕਦੇ ਕਿਸੇ ਦਾ ਗੁਣ ਨਾ ਜਾਣਨ, ਕਰੇ ਹੋਏ ਅਹਿਸਾਨਾਂ ਨੂੰ ਵੀ ਪਾ ਦਿੰਦੇ ਆ ਵਿੱਚ ਕਬਰਾਂ। ਕਰੇ ਹੋਏ ਅਹਿਸਾਨਾਂ ਨੂੰ ਵੀ ਪਾ ਦਿੰਦੇ ਆ ਵਿੱਚ ਕਬਰਾਂ, ਬੇਕਦਰੇ ਨਾ ਜਾਣਨ ਕਦਰਾਂ, ਬੇਕਦਰੇ ਨਾ ਜਾਣਨ ਕਦਰਾਂ। ਰਾਜ ਬੇਕਦਰੇ ਤੋਂ ਦੂਰ ਹੀ ਰਹੀਏ, ਸਲਾਮ ਇਹਨਾਂ ਨੂੰ ਦੂਰੋਂ ਕਹੀਏ। ਰਾਜ ਬੇਕਦਰੇ ਤੋਂ ਦੂਰ ਹੀ ਰਹੀਏ, ਸਲਾਮ ਇਹਨਾਂ ਨੂੰ ਦੂਰੋਂ ਕਹੀਏ, ਇਹਨਾਂ ਦੀਆਂ ਨਾ ਲਈਏ ਖਬਰਾਂ, ਬੇਕਦਰੇ ਨਾ ਜਾਣਨ ਕਦਰਾਂ, ਬੇਕਦਰੇ ਨਾ ਜਾਣਨ ਕਦਰਾਂ।